ਗੱਡੀ ਆ ਗਈ ਤੇ ਸਮਾਨ ਰੱਖ ਰਹੇ ਹਾਂ। ਆਹ ਉਹਦਾ ਹੈਂਡ ਬੈਗ ਹੈ, ਬਾਕੀ ਆਹ ਟੈਚੀ ਇਹ ਪੈਕ ਕਰਤਾ ਪੂਰਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਬਲੌਗ ਆਪਣਾ ਸਿੱਧਾ ਘਰ ਤੋਂ ਸ਼ੁਰੂ ਹੋ ਰਿਹਾ ਤੇ ਅੱਜ ਆਪਾਂ ਜਾਣਾ ਆਪਣੇ ਦੋਸਤ ਨੂੰ ਛੱਡਣ ਏਅਰਪੋਰਟ ਤੇ। ਉਹ ਜਾ ਰਿਹਾ ਇਟਲੀ ਤੇ ਇਟਲੀ ਦੀ ਉਹਦੀ ਫਲਾਈਟ ਹੈ। ਬਾਕੀ ਸਮਾਂ ਹੋਇਆ ਸਵੇਰੇ 9 ਵਜੇ ਦਾ ਤੇ 9:30 ਵਜੇ ਆਪਾਂ ਤੁਰਨਾ ਉਹਦੇ ਘਰ ਤੋਂ ਦਿੱਲੀ ਵਾਸਤੇ ਤੇ ਰਾਤ ਦੇ 10 ਵਜੇ ਉਹਦੀ ਫਲਾਈਟ ਆ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਪਿੰਡ ਤੋਂ ਲੈ ਕੇ ਦਿੱਲੀ ਤੱਕ ਹਨਾ, ਏਅਰਪੋਰਟ ਤੱਕ ਦਾ ਸਫ਼ਰ। ਤੇ ਬਾਕੀ ਨਾਲ ਦੀ ਨਾਲ ਸਾਰਾ ਆਪਾਂ ਵੀਡੀਓ ਦੇ ਵਿੱਚ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਤੇ 9 ਵਜੇ ਨੇ, ਮੈਂ ਘਰੋਂ ਆਪਦੇ ਤੁਰਨ ਲੱਗੇ ਆ, ਚੱਲਦੇ ਆ ਗੁਰਿੰਦਰ ਦੇ ਘਰੇ। ਤੇ ਗੁਰਿੰਦਰ ਅੱਗੇ ਵੀ ਆਪਾਂ ਵੀਡੀਓਜ਼ ਦੇ ਵਿੱਚ ਕਈ ਵਾਰ ਆਇਆ ਹਨਾ, ਅੱਗੇ ਜਿਹੜੇ ਪੁਰਾਣੀਆਂ ਵੀਡੀਓਜ਼ ਦੇ ਵਿੱਚ ਆਪਾਂ ਕਈ ਵਾਰ ਜਾਂਦੇ ਰਹਿੰਦੇ ਆ ਘੁੰਮਣ, ਜਦੋਂ ਨਾਲ ਆਪਣੇ ਜਾਂਦਾ ਰਹਿੰਦਾ ਗੁਰਿੰਦਰ। ਸੋ ਚੱਲਦੇ ਆ ਗੁਰਿੰਦਰ ਦੇ ਘਰੇ ਪਹੁੰਚਦੇ ਆ, ਫਿਰ ਦਿੱਲੀ ਲਈ ਆਪਾਂ ਆਪਣਾ ਜਿਹੜਾ ਸਫ਼ਰ ਉਹ ਸ਼ੁਰੂ ਕਰਦੇ ਆ। ਪਿੰਡ ਤੋਂ ਇਟਲੀ ਤੱਕ ਦਾ ਸਾਰਾ ਸਫ਼ਰ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਿਹੜਾ ਉਹ ਸਾਂਝਾ ਕਰਾਂਗੇ।
ਆਹ ਚਾਰਜਰ ਆ ਗਿਆ।
ਲਓ ਜੀ, ਗੁਰਿੰਦਰ ਕੋਲੇ ਆਪਾਂ ਪਹੁੰਚ ਗਏ। ਗੁਰਿੰਦਰ, ਹਾਜ਼ਰੀ ਲਵਾ ਭਾਈ, ਤਿਆਰੀ ਹੈ ਪੂਰੀ?
ਬਹੁਤ ਛੱਡ ਗਿਆ ਮੈਨੂੰ, ਫਟਾਫਟ ਜਾਈਏ।
ਫਟਾਫਟ ਛੱਡ ਗਿਆ ਉਹ ਕਹਿੰਦਾ। ਤਿਆਰੀ ਟੈਚੀਆਂ ਗੁਰਿੰਦਰ ਤਿਆਰ ਕਰ ਰਿਹਾ ਆਪਦੀ। ਬਾਕੀ ਇੱਕ ਟੈਚੀ ਗੁਰਿੰਦਰ ਦੀ ਆਹ ਅਸੀਂ ਸੈੱਟ ਕਰਨ ਲੱਗੇ ਪਏ ਆ।
ਇਹ ਕਹਿੰਦੇ ਵਿਚਾਲੇ ਲਾਉਂਦੇ ਸੀ।
ਹੋਰ ਲਾ ਦੇ, ਹਾਂ ਇਹਨੂੰ ਲੰਬੀ ਲਾ ਦੇ, ਖਿੱਚਦੇ। ਵਾਹ ਬਈ ਵਾਹ, ਦੋ ਚਾਰ ਦੋ ਲਾ ਦੇ, ਚਾਹੇ ਡਬਲ ਲਾ ਕਰਦੇ,
ਇਹਦਾ ਜ਼ਿਆਦਾ ਨਿਕਲਿਆ ਜ਼ਿਆਦਾ ਤੇ ਪਤਾ
ਉੱਪਰ ਦੀ ਲਾ ਦੇ ਗੁਰਿੰਦਰ ਇਹਦੇ। ਲਓ ਵੀ, ਗੁਰਿੰਦਰ ਦੀ ਟੈਚੀਆਂ ਦੀ ਤਿਆਰੀ ਕਰ ਰਹੇ ਹਾਂ।
ਇਹ ਕਾਲੇ ਦਾ
ਠੀਕ।
ਇਹ ਕਾਲਾ।
ਬੜੀ ਮੋਟੀ ਚੇਪੀ ਲੈ ਕੇ ਆਉਣੀ, ਨਹੀਂ ਸੜ ਕੇ ਬਹੁਤ ਜਾਂਦੀ ਆ।
ਆ ਫੜੀ ਯਾਰ ਬਣਾਉ।
ਲਓ ਵੀ, ਗੁਰਿੰਦਰ ਦੇ ਟੈਚੀ ਤਿਆਰ ਹੋ ਰਹੇ ਨੇ। ਆਪਾਂ ਐਡਰੈਸ ਵਗੈਰਾ ਲਿਖਤਾ ਇਹਦੇ ਤੇ, ਤੇ ਆ ਹੁਣ ਰੋਲ ਕਰਨ ਲੱਗੇ ਆ ਉੱਪਰੋਂ। ਮੁੰਡਾ ਆਪੇ ਲੱਗਿਆ ਹੋਇਆ ਕਹਿੰਦੇ ਬਾਹਰ ਜਾਣ ਵਾਲਾ ਹੈ। ਖੜ ਜਾ, ਟੇਬਲ ਭਰੇ ਕਰ ਦਿੰਦੇ ਆ। ਚੱਲ ਇਹ ਤਾਂ ਉੱਥੇ ਹੀ ਚਿਪਕ ਜਾਣਾ, ਬਸ ਦੱਬੀ ਜਾ ਕੇ ਇਹਨੂੰ ਨਾਲ ਦੀ ਨਾਲ।
ਛੱਡ ਦੇ, ਫੜ ਕੇ ਰੱਖ, ਛੱਡ ਦੇ ਤੂੰ।
ਲਿਆ ਲਿਆ। ਦਿੱਲੀ ਟੂ ਮਿਲਾਨ। ਗੁਰਿੰਦਰਾ, ਕੈ ਵਜੇ ਦੀ ਫਲਾਈਟ ਆ?
10 10 10।
10 ਵਜੇ। ਉੱਪਰ ਨੂੰ ਵੀ ਲਿਆ ਮੈਂ ਕਹਿੰਦਾ ਥੋੜਾ ਜਿਹਾ ਯਾਰ।
ਲਿਆਉਣੇ ਦੁਬਾਰਾ ਇੱਕ ਇੱਕ ਡੇਢ ਖੁੱਲਾ।
ਇਹ ਪੈਕ ਕਰਨੇ ਪੈਂਦੇ ਨੇ ਅਟੈਚੀ, ਜਦੋਂ ਨਾ ਉਹ ਛੱਡਦੇ ਨੇ ਤਾਂ ਫਿਰ ਖੁੱਲ ਜਾਂਦੇ ਨੇ। ਲਓ ਵੀ ਗੁਰਿੰਦਰ ਦੇ ਅਟੈਚੀ ਕਰਤੇ ਰੈਡੀ, ਗੱਡੀ ਆ ਗਈ ਤੇ ਸਮਾਨ ਰੱਖ ਰਹੇ ਹਾਂ। ਆਹ ਉਹਦਾ ਹੈਂਡ ਬੈਗ ਹੈ, ਬਾਕੀ ਆਹ ਅਟੈਚੀ ਇਹ ਪੈਕ ਕਰਤਾ ਪੂਰਾ। ਕਿਵੇਂ ਰੱਖਦੇ ਆ ਅਟੈਚੀ? ਚੱਕ ਚੱਕ ਲਾ ਮਾੜਾ ਜਿਹਾ, ਚੱਕ ਕੇ ਜਾਊ ਮੈਂ ਕਹਿੰਦਾ। ਚਲੋ ਜੀ, ਆ ਵੀ ਆ ਵੀਰੇ। ਲਓ ਜੀ, ਗੁਰਿੰਦਰ ਦੇ ਅਟੈਚੀ ਰੱਖਤੇ ਵਿੱਚ। ਲਓ ਜੀ, ਪਿੰਡੋਂ ਤੁਰਨ ਲੱਗੇ ਆ। ਚਲੋ ਜੀ,
ਕੀ ਹਾਲ ਹੈ ਜੀ? ਚਲੀ ਚਲ।
ਹਾਂਜੀ ਹਾਂਜੀ, ਚਲੋ ਜੀ। ਲਓ ਜੀ, ਪਿੰਡੋਂ ਆਪਾਂ ਚੱਲ ਪਏ 10:15 ਵਜੇ। ਕਿੱਧਰ ਨੂੰ ਜਾਣਾ ਬਾਈ ਆਪਾਂ, ਕਿਹੜੇ ਰਸਤੇ ਹੈ ਵੀਰੇ? ਪਟਿਆਲਾ। ਠੀਕ ਹੈ ਜੀ, ਪਟਿਆਲੇ ਨੂੰ ਹੋ ਕੇ ਜਾਵਾਂਗੇ। ਆਪਾਂ ਪਹੁੰਚ ਗਏ ਜੀ ਸ਼ਹਿਰ ਪਟਿਆਲੇ। ਸਾਹਮਣੇ ਗੁਰਦੁਆਰਾ ਸਾਹਿਬ ਨੇ ਦੁੱਖ ਨਿਵਾਰਨ ਸਾਹਿਬ, ਬਿਲਕੁਲ ਅੱਗੋਂ ਦੀ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਦੇ। ਤੇ ਤਕਰੀਬਨ ਟਾਈਮ 11 ਕੁ ਵਜੇ ਦਾ ਹੋਇਆ। ਇੱਕ ਕੁ ਘੰਟਾ ਲੱਗਦਾ ਸਾਨੂੰ ਪਿੰਡ ਤੋਂ ਪਟਿਆਲੇ ਆਉਣ ਨੂੰ। 40 ਕੁ ਕਿਲੋਮੀਟਰ ਪੈ ਜਾਂਦਾ ਪਿੰਡ ਤੋਂ ਪਟਿਆਲਾ। ਤੇ ਪਟਿਆਲੇ ਤੋਂ ਜਾਵਾਂਗੇ ਆਪਾਂ ਸਿੱਧਾ ਅੰਬਾਲਾ ਤੇ ਅੰਬਾਲੇ ਤੋਂ ਸਿੱਧਾ ਦਿੱਲੀ।
ਆਪਾਂ ਪਹੁੰਚ ਗਏ ਸ਼ਾਹਬਾਦ ਤੇ ਇੱਥੇ ਆਪਾਂ ਰਸਤੇ ਦੇ ਵਿੱਚ ਰੁਕੇ ਹਾਂ ਢਾਬੇ ਤੇ। ਤੇ ਆਹ ਢਾਬਾ ਉਡਾਨ। ਤੇ ਸਮਾਂ ਹੋ ਗਿਆ ਦੁਪਹਿਰੇ 2 ਵਜੇ ਦਾ ਤੇ ਦਿੱਲੀ ਇੱਥੋਂ ਰਹਿ ਗਿਆ 170 ਕਿਲੋਮੀਟਰ। ਉਰੇ ਆਪਾਂ ਰੁਕੇ ਹਾਂ, ਰੋਟੀ ਵਗੈਰਾ ਖਾਂਦੇ ਹਾਂ। ਇੱਥੇ ਆਪਾਂ ਰੁਕਾਂਗੇ ਅੱਧਾ ਘੰਟਾ ਘੰਟਾ ਕੁ, ਫਿਰ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਤੇ ਆਹ ਚੱਲਦਾ ਰੋਡ, ਇਹ ਰੋਡ ਤੇ ਆਪਾਂ ਸਫ਼ਰ ਕਰ ਰਹੇ ਹਾਂ। ਇਹ ਜਾਂਦਾ ਸਿੱਧਾ ਦਿੱਲੀ ਨੂੰ। ਸ਼ਾਹਬਾਦ ਸ਼ਹਿਰ ਹੈ। ਬਹੁਤ ਸਾਰੀਆਂ ਗੱਡੀਆਂ ਖੜੀਆਂ ਨੇ ਇੱਥੇ, ਸਾਰੀਆਂ ਏਅਰਪੋਰਟ ਜਾਣ ਵਾਲੀਆਂ ਨੇ ਇਹ। ਸਾਰੀਆਂ ਗੱਡੀਆਂ ਦੇ ਉੱਪਰ ਅਟੈਚੀਆਂ ਨੇ, ਲਗੇਜ ਨੇ। ਤੇ ਚੱਲਦੇ ਹਾਂ ਉਡਾਨ, ਉਡਾਨ ਢਾਬਾ। ਆਪਾਂ ਰੋਟੀ ਖਾ ਲਈ ਉਡਾਨ ਢਾਬੇ ਤੋਂ। ਸ਼ਾਹਬਾਦ ਜਿਵੇਂ ਆਪਾਂ ਦੱਸਿਆ ਤੁਹਾਨੂੰ, ਸ਼ਾਹਬਾਦ ਆਪਾਂ ਖੜੇ ਸੀ ਤੇ ਇੱਥੋਂ ਆਪਾਂ ਚੱਲਣ ਲੱਗੇ ਹਾਂ। ਟਾਈਮ ਹੋ ਗਿਆ 3 ਵਜੇ ਦਾ ਤੇ ਇੱਥੋਂ ਹੁਣ ਆਪਾਂ ਜਾ ਕੇ ਖੜਾਂਗੇ ਮੁਰਥਲ। ਮੁਰਥਲ 2 ਘੰਟਿਆਂ ਦੀ ਵਾਟ ਹੈ ਤੇ ਮੁਰਥਲ ਰੁਕਾਂਗੇ ਕਿਉਂਕਿ ਗੁਰਿੰਦਰ ਦੀ ਜਿਹੜੀ ਫਲਾਈਟ ਆ ਉਹ ਥੋੜ੍ਹੀ ਜਿਹੀ ਲੇਟ ਹੋ ਗਈ ਤੇ ਫਲਾਈਟ ਜਿਹੜੀ ਉਹ ਡਿਲੇ ਹੋ ਗਈ, ਉਹਦੇ ਕਰਕੇ ਆਪਾਂ ਨੂੰ ਹੋਰ ਜਿਹੜਾ ਉਹ ਰੁਕਣਾ ਪਊ। ਪਹਿਲਾਂ 10 ਵਜੇ ਦੀ ਫਲਾਈਟ ਸੀਗੀ ਤੇ ਹੁਣ ਜਿਹੜੀ ਉਹ ਫਲਾਈਟ ਹੈਗੀ ਹੈ ਸਵੇਰੇ 6 ਵਜੇ ਦੀ, ਤਾਂ ਕਰਕੇ ਵੀ ਇੰਨੇ ਘੰਟਿਆਂ ਦਾ ਜਿਹੜਾ ਉਹ ਗੈਪ ਪੈ ਗਿਆ। ਬਾਕੀ ਚੱਲਦੇ ਹਾਂ, ਪਿੱਛੇ ਇੱਧਰ ਆਪਣੀ ਗੱਡੀ ਖੜੀ ਹੈ, ਇੱਥੋਂ ਚੱਲਦੇ ਹਾਂ ਮੁਰਥਲ। ਮੁਰਥਲ ਰੁਕਾਂਗੇ ਜਾ ਕੇ ਢਾਬੇ ਤੇ, ਵੇਟ ਕਰਨੀ ਪਊਗੀ। ਐਂ ਲਾ ਲਓ ਵੀ 8-9 ਘੰਟਿਆਂ ਦਾ ਜਿਹੜਾ ਫਰਕ ਪੈ ਗਿਆ ਫਲਾਈਟ ਦਾ। ਤੇ ਚੱਲਦੇ ਹਾਂ ਮੁਰਥਲ ਵੱਲ ਨੂੰ, ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ। ਲਓ ਜੀ, ਸ਼ਾਮ ਦੇ ਵੱਜ ਗਏ 5 ਤੇ ਮੁਰਥਲ ਤੋਂ ਆਪਾਂ ਥੋੜ੍ਹਾ ਜਿਹਾ ਪਿੱਛੇ ਰੁਕੇ ਹਾਂ 20 ਕੁ ਕਿਲੋਮੀਟਰ। ਸਾਹਮਣੇ ਉਧਰ ਆਪਣੀ ਗੱਡੀ ਖੜੀ ਹੈ ਤੇ CNG ਤੇ ਆ ਗੱਡੀ, ਬਾਈ CNG ਪਵਾ ਰਿਹਾ। ਫਿਰ ਗੱਡੀ 'ਚ ਉਤਰਨਾ ਪੈਂਦਾ ਜਦੋਂ CNG ਪਵਾਉਂਦੇ ਨੇ। ਤੇ ਇਹ ਪੰਪ ਆ, ਬਾਕੀ ਸਾਹਮਣੇ ਰੋਡ ਚੱਲਦਾ। ਮੁਰਥਲ ਰਹਿ ਗਿਆ 20 ਕੁ ਕਿਲੋਮੀਟਰ, 5 ਵੱਜ ਗਏ, 5:30 ਨੂੰ ਮੁਰਥਲ ਪਹੁੰਚ ਜਾਂਗੇ। ਹੋਰ ਗੁਰਿੰਦਰਾ, ਕਿਵੇਂ ਚੱਲਦਾ ਸਫ਼ਰ? ਓਕੇ ਓਕੇ। ਹੁਣ ਐਂ ਕਰਨ ਲੱਗ ਗਿਆ ਬਾਹਰ ਜਾਣ ਤੋਂ ਪਹਿਲਾਂ, ਐਂ ਗੋਰਿਆਂ ਵਾਂਗ। ਗੈਸ ਭਰੀ ਤੇ ਤੁਰਦੇ ਆਂ। ਆਪਾਂ ਚੱਲ ਪਏ ਗੱਡੀ ਦੇ ਵਿੱਚ CNG ਭਰਾ ਕੇ ਤੇ ਇੱਥੋਂ ਸਾਈਡ ਦਾ ਵਿਊ ਬਹੁਤ ਸੋਹਣਾ ਲੱਗਦਾ ਤੇ ਸੂਰਜ ਇੱਧਰਲੇ ਪਾਸੇ ਚਲਿਆ ਗਿਆ ਡੁੱਬਣ ਵਾਲੀ ਸਾਈਡ, ਤੇ ਜਦੋਂ ਸੂਰਜ ਡੁੱਬਦਾ ਹੁੰਦਾ ਸ਼ਾਮ ਨੂੰ ਬਹੁਤ ਸੋਹਣਾ ਵਿਊ ਹੁੰਦਾ। ਬਾਕੀ ਰੋਡ ਤੇ ਜਿੰਨੀਆਂ ਵੀ ਗੱਡੀਆਂ ਜਾ ਰਹੀਆਂ ਨੇ ਜ਼ਿਆਦਾਤਰ ਸਾਨੂੰ ਏਅਰਪੋਰਟ ਵਾਲੀਆਂ ਗੱਡੀਆਂ ਮਿਲ ਰਹੀਆਂ ਨੇ, ਕਿਉਂਕਿ ਦਿੱਲੀ ਨੂੰ ਮੇਨ ਰਸਤਾ ਇਹੀ ਜਾਂਦਾ ਏਅਰਪੋਰਟ ਨੂੰ। ਇੱਥੇ ਰਸਤੇ ਦੇ ਵਿੱਚ ਟਿਕਟ ਦਾ ਪ੍ਰਿੰਟ ਕਢਾਉਣ ਲਈ ਰੁਕੇ ਹਾਂ ਤੇ ਪ੍ਰਿੰਟ ਆਊਟ ਲੈਣਾ ਸੀਗਾ ਆਪਾਂ ਟਿਕਟ ਦਾ। ਗੁਰਿੰਦਰ ਭੇਜ ਰਿਹਾ ਬਾਈ ਨੂੰ WhatsApp ਤੇ। ਤੇ ਇੱਥੇ ਆ ਪੈਟਰੋਲ ਪੰਪ ਤੇ ਸੀ ਜਿਹੜੇ ਪ੍ਰਦੂਸ਼ਣ ਜਾਂਚ ਕੇਂਦਰ ਵਾਲੇ ਹੁੰਦੇ ਨੇ ਹਨਾ, ਤੇ ਉਹ ਬਾਈ ਹੁਣੀਆਂ ਤੋਂ ਕਢਵਾ ਰਹੇ ਆ। ਰੋਡ ਦੇ ਉੱਪਰ ਹੀ ਸੀ ਇਹ।
ਇਹਦਾ ਇੱਕ ਫਲਾਈਟ ਦਾ ਟਾਈਮ ਜਿਹੜਾ ਉਹ ਚੇਂਜ ਹੋ ਗਿਆ ਨਾ, ਉਸ ਕਰਕੇ ਦੁਬਾਰੇ ਪ੍ਰਿੰਟ ਆਊਟ ਲੈ ਰਹੇ ਆ। ਅੱਜ ਧੁੱਪ ਬਹੁਤ ਜ਼ਿਆਦਾ ਆ, ਬਹੁਤ ਤਿੱਖਾ ਸੂਰਜ ਆ ਸਾਹਮਣੇ। ਪ੍ਰਿੰਟ ਆਊਟ ਕਢਾ ਕੇ ਫੇਰ ਇੱਥੋਂ ਚੱਲਦੇ ਆ ਅੱਗੇ ਨੂੰ। ਤੇ ਗੁਰਿੰਦਰ ਨੇ ਜਾਣਾ ਇਟਲੀ ਦੇ ਵਿੱਚ, ਮਿਲਾਨ ਸ਼ਹਿਰ ਦੇ ਵਿੱਚ, ਮਿਲਾਨ ਸਿਟੀ ਹੈ ਇਟਲੀ ਦੀ, ਉੱਥੇ ਜਾਣਾ ਗੁਰਿੰਦਰ ਨੇ। ਤੇ ਰਸਤੇ ਦੇ ਵਿੱਚ ਇਹਦੀ ਸਟੇ ਵੀ ਜਿਹੜੀ ਉਹ ਹੈਗੀ ਆ, ਉਹ ਹੈਗੀ ਤੁਰਕੀ ਦੇ ਸ਼ਹਿਰ ਇਸਤਾਨਬੁਲ ਦੇ ਵਿੱਚ 4 ਘੰਟਿਆਂ ਦੀ ਸਟੇ। ਤੇ 4 ਘੰਟਿਆਂ ਦੀ ਸਟੇ ਹੈ। ਬਾਕੀ ਮੈਨੂੰ ਲੱਗਦਾ 10 ਕੁ ਘੰਟਿਆਂ ਦੀ ਟੋਟਲ ਫਲਾਈਟ ਹੁੰਦੀ ਹੈ ਜੇ ਆਪਾਂ ਡਾਇਰੈਕਟ ਫਲਾਈਟ ਲੈਂਦੇ ਹਾਂ ਇਟਲੀ ਨੂੰ। ਤੇ 4 ਘੰਟਿਆਂ ਦੀ ਸਟੇ ਪਾ ਕੇ ਉਹੀ 15-16 ਘੰਟਿਆਂ ਦੀ ਜਿਹੜੀ ਇਹਦੀ ਫਲਾਈਟ ਬਣ ਜਾਊਗੀ। ਤੇ ਬਾਈ ਹੁਣੀ ਪ੍ਰਿੰਟ ਕੱਢ ਰਹੇ ਨੇ ਟਿਕਟ ਦਾ, ਤੇ ਇੱਥੋਂ ਪ੍ਰਿੰਟ ਲੈ ਕੇ ਫਿਰ ਅੱਗੇ ਦਾ ਜਿਹੜਾ ਆਪਾਂ ਸਫ਼ਰ ਉਹ ਸ਼ੁਰੂ ਕਰਦੇ ਹਾਂ। ਲਓ ਜੀ, ਬਾਈ ਹੁਣੀਆਂ ਨੇ ਪ੍ਰਿੰਟ ਆਊਟ ਕੱਢਤਾ ਟਿਕਟ ਦਾ, ਤੇ ਇਹੀ ਸਾਨੂੰ ਟੈਨਸ਼ਨ ਸੀ। ਪਿੱਛੇ ਆਪਾਂ ਕਾਫੀ ਜਗ੍ਹਾ ਦੇਖਿਆ ਸੀ, ਬੰਦ ਸੀਗੇ ਜਿਹੜੇ ਉਹ ਪੋਲਿਊਸ਼ਨ ਵਾਲੇ ਦੇਖੇ ਸੀਗੇ ਪ੍ਰਿੰਟ ਕੱਢਣ ਵਾਲੇ, ਤੇ ਆਹ ਬਾਈ ਦੇ ਕੋਲ ਹੱਲ ਹੋ ਗਿਆ ਆਪਣਾ। ਤੇ ਲਿਆਓ ਜੀ ਸਰ, ਕਿੰਨੇ ਪੈਸੇ ਜੀ? 20 ਰੁਪਏ। ਆਪਾਂ ਮੁਰਥਲ ਰੁਕੇ ਸੀਗੇ ਆ ਕੇ ਆਹ ਢਾਬੇ ਤੇ, 70 ਮਾਈਲ ਸਟੋਨ ਢਾਬਾ। ਇੱਥੇ ਆਪਾਂ ਕਾਫੀ ਘੰਟੇ ਰੁਕੇ ਆ ਤੇ ਇੱਥੋਂ ਹੁਣ ਆਪਾਂ ਚੱਲਣ ਲੱਗੇ ਏਅਰਪੋਰਟ ਵੱਲ ਨੂੰ। ਇੱਥੇ ਡਿਨਰ ਵਗੈਰਾ ਕੀਤਾ, ਬਾਕੀ 4-5 ਘੰਟੇ ਇੱਥੇ ਸਟੇ ਕੀਤੀ ਹੈ। ਇੱਥੋਂ ਹੁਣ ਚੱਲਦੇ ਹਾਂ ਏਅਰਪੋਰਟ ਵੱਲ ਦਾ ਸਫ਼ਰ ਸ਼ੁਰੂ ਕਰਦੇ ਹਾਂ। ਮੁਰਥਲ ਤੋਂ ਆਪਾਂ ਚੱਲ ਪਏ, ਸਮਾਂ ਹੋ ਗਿਆ ਰਾਤ ਦੇ 12 ਤੇ 12 ਵੱਜ ਗਏ। ਤੇ ਗੁਰਿੰਦਰ ਦੀ ਜਿਹੜੀ ਫਲਾਈਟ ਆ ਉਹ ਹੈਗੀ ਸਵੇਰੇ 6 ਵਜੇ ਦੀ, ਤੇ 3 ਕੁ ਵਜੇ ਗੁਰਿੰਦਰ ਦੀ ਜਿਹੜੀ ਐਂਟਰੀ ਹੋਊਗੀ ਏਅਰਪੋਰਟ ਤੇ। ਬਾਕੀ ਚੱਲਦੇ ਹਾਂ ਏਅਰਪੋਰਟ ਤੇ, ਪਹੁੰਚਦੇ ਹਾਂ, ਐਂਟਰੀ ਕਰਵਾਉਂਦੇ ਹਾਂ ਗੁਰਿੰਦਰ ਦੀ। ਆਪਾਂ ਪਹੁੰਚ ਗਏ ਦਿੱਲੀ ਤੇ ਏਅਰਪੋਰਟ ਦੇ ਅੰਦਰ ਆਪਾਂ ਐਂਟਰੀ ਜਿਹੜੀ ਕਰਨ ਲੱਗੇ ਆ। ਆਹ ਰਸਤਾ ਜਿਹੜਾ ਸਿੱਧਾ ਏਅਰਪੋਰਟ ਨੂੰ ਜਾਂਦਾ। ਵੈਸੇ ਤਾਂ ਹੈਗਾ ਇੱਥੋਂ ਤਕਰੀਬਨ 3-4 ਕਿਲੋਮੀਟਰ ਏਅਰਪੋਰਟ, ਤੇ ਸ਼ੁਰੂ ਤੋਂ ਹੀ ਲਾਈਟਾਂ ਜਿਹੜੀਆਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਏਅਰਪੋਰਟ ਇਹ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਉਹ ਫੈਲਿਆ ਹੋਇਆ ਇੰਟਰਨੈਸ਼ਨਲ ਏਅਰਪੋਰਟ ਹੈ। ਤੇ ਇੱਥੇ ਜਿਹੜਾ ਉਹ ਬੋਰਡ ਵੀ ਆ ਗਿਆ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਤੇ welcome ਦਾ ਜਿਹੜਾ ਬੋਰਡ ਆ ਗਿਆ, welcome to Indira Gandhi International Airport. ਚੱਲਦੇ ਹਾਂ ਏਅਰਪੋਰਟ ਤੇ, ਪਹੁੰਚਦੇ ਹਾਂ।
ਤੇਜ਼ ਲਾਈਟਾਂ ਨੇ ਇਹਨਾਂ ਦੀਆਂ।
ਬਹੁਤ
ਉਰੇ ਸਕੈਨ ਹੁੰਦੀਆਂ ਗੱਡੀਆਂ, ਦੇਖ ਲੈ।
ਹਾਂ, ਗੱਡੀਆਂ ਵੀ ਬੰਦੇ ਨੂੰ ਵੀ ਸਕੈਨ ਕਰ ਦਿੰਦੇ ਨੇ ਅੰਦਰ ਸਾਰਾ ਕੁਛ।
ਹਾਂ ਹਾਂ, ਕਰਦੇ ਨੇ ਜੀ।
ਹੂੰ।
ਉਹੀ ਤਾਂ ਗੱਲ ਹੈ।
ਉਹਨਾਂ ਦਾ ਮੁਲਕ ਕਾਹਨੂੰ ਚੱਲਦਾ, ਵਿੱਚੇ ਉਹ ਕਰੀ ਜਾਂਦੇ ਨੇ, ਫੜੇ ਵੀ ਜਾਂਦੇ ਨੇ ਵਿੱਚ, ਲੰਘ ਵੀ ਜਾਂਦੇ ਨੇ,
<laughs> ਸਹੀ ਆ। ਲਓ ਜੀ,
ਸਭ ਚੱਲੀ ਜਾਂਦਾ।
ਸਾਰਾ ਕੁਝ ਹੋਈ।
ਆਪਾਂ ਪਹੁੰਚ ਗਏ ਦਿੱਲੀ ਏਅਰਪੋਰਟ ਤੇ, ਤੇ ਸਮਾਂ ਹੋ ਗਿਆ 2:15 ਵਜੇ ਦਾ। ਆ ਟਰੋਲੀ ਚੱਕਦੇ ਆ ਤੇ ਗੁਰਿੰਦਰ ਦੇ ਵਿੱਚ ਆਪਾਂ ਟੈਚੀ ਰੱਖਦੇ ਆ, ਟਰਮੀਨਲ 3 ਤੇ ਚੱਲਦੇ ਆ। ਬਾਕੀ ਬਾਈ ਹੋਣੀਆਂ ਨੇ ਲਾ ਤੇ ਟੈਚੀ ਗੱਡੀ ਚੋਂ। ਅਸੀਂ ਪਾਰਕਿੰਗ ਦੇ ਵਿੱਚ ਆ ਗਏ ਸੀ। ਇੱਧਰ ਲਿਫਟਾਂ ਬਣੀਆਂ ਹੋਈਆਂ ਨੇ, ਲਿਫਟ ਦੇ ਵਿੱਚ ਚਲੇ ਜਾਵਾਂਗੇ। ਰੱਖ ਗੁਰਿੰਦਰਾ, ਰਖਾਵਾਂ? ਚੱਲ
ਬਹੁਤ ਨੇ ਨਾ ਬਸ ਕਿੱਧਰ ਦੀ ਜਾਣਾ?
ਇੱਥੇ ਲਿਫਟ ਹੋਊਗੀ ਇੱਧਰ, ਆਹ ਲਿਫਟਾਂ ਨੇ ਸਾਹਮਣੇ। ਚੱਲਦੇ ਆ ਟਰਮੀਨਲ ਤੇ ਨੂੰ। ਲਓ ਜੀ, ਟੈਚੀ ਰੱਖ ਕੇ ਗੁਰਿੰਦਰ ਲੈ ਚੱਲਿਆ, ਟਰੋਲੀ ਆ ਉਹਦੀ। ਤੇ ਇੱਥੇ ਆਪਾਂ ਦੇਖਦੇ ਆ ਲਿਫਟ ਦੇ ਵਿੱਚ ਚੱਲਦੇ ਆ। ਟਰਮੀਨਲ 3, 3 ਨੰਬਰ ਟਰਮੀਨਲ ਤੋਂ ਫਲਾਈਟ ਆ ਗੁਰਿੰਦਰ ਦੀ। ਆਹ ਸਾਹਮਣੇ ਲਿਫਟ ਆ ਗਈਆਂ ਗੁਰਿੰਦਰ, ਇੱਥੇ ਬਾਈ ਬੈਠਾ, ਇਹਨੂੰ ਪੁੱਛ ਲੈਣੇ ਆ ਯਾਰ ਆਪਾਂ। ਹਾਂ, ਪੁੱਛ ਕੇ ਆਵਾਂ। ਆਹ ਆਊਗੀ ਲਿਫਟ, ਆਹ ਦੇ ਆਊ।
ਹੁਣ ਇਹ ਆਪੇ ਲੈ ਜਾਊਗੀ।
ਇਹ ਹੈਗਾ ਕਿੰਨੇ ਤੇ ਆ ਉਹ?
ਟਰਮੀਨਲ 3 ਨੂੰ ਜਾਣਾ,
ਤਿੰਨ ਦਾ ਜਾਣਾ ਹੈਗਾ ਕਿੰਨੀ ਵੀ ਮੰਜ਼ਿਲ ਤੇ?
ਤੀਜੀ ਦੀ ਹੈ,
ਤੀਜੇ ਦੀ ਆ।
ਤੀਜੀ ਦੀ ਜਾਣਾ।
ਤੀਜੀ ਤੇ ਤਾਂ ਬਾਈ ਆਪਾਂ ਚੜੇ ਆ ਤੀਜੀ ਤੋਂ ਯਾਰ।
ਚੌਥੀ ਦੀ।
ਇਹ ਆ ਸਾਰਾ ਦਿੱਲੀ ਏਅਰਪੋਰਟ, ਤੇ ਆਪਾਂ ਜਿੱਥੇ ਫਲਾਈਟਾਂ ਉਤਰਦੀਆਂ ਨੇ ਅਰਾਈਵਲ ਵਾਲੇ ਤੇ ਆ, ਆਪਾਂ ਜਾਣਾ ਡਿਪਾਰਚਰ ਵਾਲੇ ਤੇ, ਡਿਪਾਰਚਰ ਵਾਲਾ ਉੱਪਰ ਆ। ਤੇ ਇੱਥੇ ਅਸੀਂ ਪੁੱਛਿਆ ਸੀਗਾ ਵੀ 9 ਨੰਬਰ ਪਿੱਲਰ ਦੇ ਲਵੋਂ ਕਹਿੰਦੇ ਲਿਫਟ ਜਾਂਦੀ ਆ। ਇੱਥੋਂ ਆਪਾਂ ਲਿਫਟ ਲੈ ਕੇ ਫੇਰ ਚੱਲਦੇ ਆ।
ਉਰੋਂ ਆਓ ਚੱਲ ਲਿਫਟ।
ਟਰਮੀਨਲ ਨੰਬਰ 3 ਤੇ ਆਪਾਂ ਪਹੁੰਚ ਗਏ, ਜਿੱਥੋਂ ਫਲਾਈਟਾਂ ਡਿਪਾਰਚਰ ਹੁੰਦੀਆਂ ਨੇਗੀਆਂ। ਤੇ ਇੱਥੇ ਹੁਣ ਆਪਾਂ ਦੇਖਦੇ ਹਾਂ ਵੀ ਕਿੰਨੇ ਗੇਟ ਨੰਬਰ ਤੋਂ ਫਲਾਈਟ ਆ ਗੁਰਿੰਦਰ ਦੀ। ਆ ਸਾਹਮਣੇ ਸਕਰੀਨ ਲੱਗੀ ਹੋਈ ਆ, ਇਹ ਸਕਰੀਨ ਤੇ ਸਾਰੀ ਡਿਟੇਲ ਆਉਂਦੀ ਆ ਫਲਾਈਟਾਂ ਦੀ। ਬਾਕੀ ਤੁਸੀਂ ਰਸ਼ ਦੇਖ ਸਕਦੇ ਹੋ ਏਅਰਪੋਰਟ ਤੇ ਬਹੁਤ ਜ਼ਿਆਦਾ ਆ।
6:35 ਤੇ ਇੰਡੀਗੋ ਦੀ
ਕੀ ਨੰਬਰ ਕਿੰਨਾ ਫਲਾਈਟ ਦਾ? 7 ਨੰਬਰ ਗੇਟ ਤੋਂ ਗੁਰਿੰਦਰ ਦੀ ਐਂਟਰੀ ਹੈ, ਤੇ ਆਹ ਸਾਹਮਣੇ 7 ਨੰਬਰ ਗੇਟ ਹੈ। ਤੇ ਬਸ ਐਂਟਰੀ ਜਿਹੜੀ ਉਹ ਗੁਰਿੰਦਰ ਕਰਨ ਲੱਗਿਆ। 6:40 ਦੀ ਸਵੇਰੇ ਫਲਾਈਟ ਹੈ ਤੇ 2:30 ਵੱਜ ਗਏ। ਟਿਕਟ ਪਾਸਪੋਰਟ ਬਾਈ ਆਪਦਾ ਕੱਢ ਲਾ ਸਾਰਾ ਕੁਝ।
ਚਲੋ ਠੀਕ ਹੈ ਫਿਰ।
ਓਕੇ ਬਾਈ।
ਲਓ ਜੀ, ਚੱਲਿਆ ਗੁਰਿੰਦਰ। ਚਲੋ ਓਕੇ, ਲੈ ਕੇ ਨਹੀਂ ਖਾਣਾ ਕਿਸੇ ਤੋਂ ਕੁਛ ਰਾਹ 'ਚ। ਚਲੋ ਜੀ, ਐਂਟਰੀ ਹੋ ਜਾਣੀ ਹੈ ਗੁਰਿੰਦਰ ਦੀ। ਲਓ ਬਈ, ਹੋ ਗਈ ਐਂਟਰੀ ਗੁਰਿੰਦਰ ਦੀ। ਆਪਾਂ ਗੁਰਿੰਦਰ ਨੂੰ ਛੱਡ ਕੇ ਦੁਬਾਰਾ ਪਾਰਕਿੰਗ ਦੇ ਵਿੱਚ ਆ ਗਏ ਤੇ ਉਹਦੇ ਲਗੇਜ ਦਾ, ਬੈਗਾਂ ਦਾ ਜਿਹੜਾ ਉਹ ਵੇਟ ਹੋ ਗਿਆ। ਬਾਕੀ ਐਂਟਰੀ ਹੋ ਗਈ ਗੁਰਿੰਦਰ ਦੀ ਤੇ ਇਮੀਗ੍ਰੇਸ਼ਨ ਜਿਹੜੀ ਉਹ ਹੋ ਰਹੀ ਆ। ਮੇਰੀ ਫੋਨ 'ਤੇ ਗੱਲ ਹੋਈ ਸੀ ਤੇ 5-10 ਮਿੰਟ ਦੇ ਵਿੱਚ ਵਿੱਚ ਇਮੀਗ੍ਰੇਸ਼ਨ ਹੋ ਕੇ ਬੋਰਡਿੰਗ ਪਾਸ ਜਿਹੜਾ ਉਹ ਮਿਲ ਜੂ ਤੇ ਉਸ ਤੋਂ ਬਾਅਦ ਜਦੋਂ ਹੀ ਮਤਲਬ ਇਮੀਗ੍ਰੇਸ਼ਨ ਹੋ ਗਈ, ਸਾਰਾ ਕਲੀਅਰ ਹੋ ਗਿਆ, ਫੋਨ ਆ ਗਿਆ ਤੇ ਆਪਾਂ ਇੱਥੋਂ ਜਿਹੜਾ ਉਹ ਚੱਲ ਪਾਂਗੇ ਪਿੰਡ ਨੂੰ, ਜਿਹੜੀ ਉਹ ਵਾਪਸੀ ਕਰ ਲਾਂਗੇ। ਤਕਰੀਬਨ 3:30 ਵਜੇ ਦਾ ਜਿਹੜਾ ਉਹ ਟਾਈਮ ਹੋਇਆ ਤੇ ਗੁਰਿੰਦਰ 2:15 ਵਜੇ ਅੰਦਰ ਐਂਟਰ ਹੋਇਆ ਸੀ। 1:30 ਵਜੇ ਨੂੰ ਮਤਲਬ ਬੈਗ ਸਾਰਾ ਕੁਛ ਉਹਦਾ ਚੈੱਕ ਹੋ ਗਿਆ, ਵੇਟ ਹੋ ਗਿਆ। ਮੇਨ ਬੈਗਾਂ ਦੀ ਹੁੰਦਾ ਵੀ ਬੈਗਾਂ 'ਚ ਵੇਟ ਵਗੈਰਾ ਨਾ ਵਧੇ, ਹੈ ਨਾ। ਤੇ ਇਮੀਗ੍ਰੇਸ਼ਨ ਹੋਈ ਤੋਂ ਬਾਅਦ 'ਚੋਂ ਤੇ ਆਪਾਂ ਇੱਥੋਂ ਵਾਪਸੀ ਜਿਹੜੀ ਉਹ ਪਿੰਡ ਨੂੰ ਕਰ ਲਾਂਗੇ। ਤੇ ਇਹ ਸਾਰੀ ਪਾਰਕਿੰਗ ਹੈ, ਬਹੁਤ ਵੱਡੀ ਪਾਰਕਿੰਗ ਹੈ ਏਅਰਪੋਰਟ ਦੀ, ਤਾਂ ਮੈਨੂੰ ਲੱਗਦਾ ਵੀ 4-5 ਮੰਜ਼ਲੀ ਪਾਰਕਿੰਗ ਆ। ਤੇ ਵੇਟ ਕਰਦੇ ਹਾਂ ਗੁਰਿੰਦਰ ਦੀ, ਜਦੋਂ ਹੀ ਫੋਨ ਆਊ, ਇਮੀਗ੍ਰੇਸ਼ਨ ਕਲੀਅਰ ਹੋਏ ਤੇ ਫਿਰ ਆਪਾਂ ਆਪਣਾ ਪਿੰਡ ਵੱਲ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰ ਲਾਂਗੇ। ਗੁਰਿੰਦਰ ਦੀ ਇਮੀਗ੍ਰੇਸ਼ਨ ਜਿਹੜੀ ਉਹ ਕਲੀਅਰ ਹੋ ਗਈ ਤੇ ਸਟੈਂਪ ਵਗੈਰਾ ਉਹਦੀ ਲੱਗ ਗਈ ਤੇ 4:30 ਦਾ ਜਿਹੜਾ ਉਹ ਟਾਈਮ ਹੋਇਆ। ਬਾਕੀ ਆਪਾਂ ਚੱਲਣ ਲੱਗੇ ਹਾਂ ਇੱਥੋਂ, ਪਿੰਡ ਲਈ ਵਾਪਸੀ ਕਰਦੇ ਹਾਂ, ਗੱਡੀ ਦੇ ਵਿੱਚ ਬੈਠਦੇ ਹਾਂ। ਲਓ ਜੀ, ਏਅਰਪੋਰਟ ਤੋਂ ਆਪਾਂ ਚੱਲ ਪਏ ਤੇ ਪਾਰਕਿੰਗ ਚੋਂ ਬਾਹਰ ਨੂੰ ਜਾ ਰਹੇ ਹਾਂ। ਬਾਕੀ ਇਮੀਗ੍ਰੇਸ਼ਨ ਵਗੈਰਾ ਸਾਰਾ ਕੁਝ ਗੁਰਿੰਦਰ ਦਾ ਹੋ ਗਿਆ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਕਾਲ 'ਤੇ ਉਹਦੇ ਨਾਲ ਗੱਲ ਹੋ ਗਈ। ਤੇ ਜਿਹੜਾ ਮੇਨ ਕੰਮ ਇਹੀ ਹੁੰਦਾ ਬੈਗਾਂ ਦਾ ਵੇਟ, ਇਮੀਗ੍ਰੇਸ਼ਨ ਸਾਰਾ ਜਦੋਂ ਹੋ ਜਾਂਦਾ ਫਿਰ ਬੰਦਾ ਟੈਨਸ਼ਨ ਫਰੀ ਹੋ ਜਾਂਦਾ। ਸੋ ਚੱਲਦੇ ਹਾਂ ਇੱਥੋਂ, ਐਗਜ਼ਿਟ ਕਰਦੇ ਹਾਂ, ਪਾਰਕਿੰਗ ਤੋਂ ਬਾਹਰ ਨਿਕਲਦੇ ਹਾਂ ਤੇ ਪਿੰਡ ਦਾ ਜਿਹੜਾ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ।
ਨੇ ਆਪਾਂ ਕੱਲ੍ਹ ਦੇ ਗਲੀ ਗੇੜ ਪਏ ਵੇ ਹੈਂ।
ਹਾਂ,
ਟਾਵਰਾਂ ਦੀ ਕੰਮੇ ਟਾਵਰਾਂ ਦਾ ਜੀ, ਕੰਮੇ ਟਾਵਰਾਂ ਦਾ ਜੀ।
ਹੈਂ? ਹਾਂ।
ਆਪਾਂ ਕ੍ਰੋਸ ਕਰ ਲਿਆ ਜੀ ਪਟਿਆਲਾ। ਜਿਵੇਂ ਮੈਂ ਪਹਿਲਾਂ ਦਿਖਾਇਆ ਸੀ, ਏਅਰਪੋਰਟ ਤੋਂ ਆਪਾਂ ਚੱਲ ਪਏ ਸੀਗੇ 4:30 ਵਜੇ ਤੇ ਟਾਈਮ ਹੁਣ ਹੋਇਆ ਸਵੇਰ ਦੇ 10। ਤੇ ਰਸਤੇ ਦੇ ਵਿੱਚ ਬਲੌਗ ਬਣਾਇਆ ਨਹੀਂ ਕਿਉਂਕਿ ਆਲੇ ਦੁਆਲੇ ਦਾ ਸਾਰਾ ਮਾਹੌਲ ਉਹੀ ਸੀ ਜਿਹੜਾ ਆਪਾਂ ਜਾਂਦੇ ਹੋਏ ਦੇਖਿਆ। ਬਾਕੀ ਗੁਰਿੰਦਰ ਨਾਲ ਗੱਲ ਹੋ ਗਈ ਸੀ, ਗੁਰਿੰਦਰ ਦੀ ਫਲਾਈਟ 6:40 ਤੇ ਸੀਗੀ ਤੇ 7 ਵਜੇ ਫਲਾਈਟ ਉਹਦੀ ਉੱਡ ਗਈ ਸੀ, 20 ਕੁ ਮਿੰਟ ਲੇਟ ਸੀ। ਬਾਕੀ ਵਧੀਆ ਰਿਹਾ ਉਹਦਾ ਸਾਰਾ, ਆਰਾਮ ਨਾਲ ਫਲਾਈਟ 'ਚ ਬੈਠਿਆ ਤੇ ਸਾਰਾ ਕੁਝ ਓਕੇ ਹੋ ਗਿਆ। ਬਾਕੀ ਹੁਣ ਪਿੰਡ ਨੂੰ ਜਿਹੜਾ ਆਪਾਂ ਜਾ ਰਹੇ ਹਾਂ।
ਮੈਂ ਵੀ ਹੁਣ ਔਖਾ ਕੰਮ।
ਹਾਂਜੀ, ਆਪਾਂ ਗੁਰਿੰਦਰ ਨੂੰ ਛੱਡ ਕੇ ਪਹੁੰਚ ਗਏ ਪਿੰਡ, ਆ ਗਏ ਵਾਪਸ। ਤੇ ਫਲਾਈਟ ਗੁਰਿੰਦਰ ਦੀ 7 ਵਜੇ ਜਿਹੜੀ ਉਹ ਚੱਲ ਪਈ ਸੀਗੀ, 20 ਕੁ ਮਿੰਟ ਲੇਟ ਸੀ। ਬਾਕੀ ਗੁਰਿੰਦਰ ਪਹੁੰਚ ਗਿਆ, ਮੈਨੂੰ ਉਹਦੀ ਕਾਲ ਜਿਹੜੀ ਉਹ ਆ ਗਈ। ਮੈਂ ਵੀਡੀਓ the and ਪਹਿਲਾਂ ਤਾਂ ਹੀ ਨਹੀਂ ਕੀਤਾ, ਮੈਂ ਕਿਹਾ ਜਦੋਂ ਗੁਰਿੰਦਰ ਦੀ ਕਾਲ ਆ ਜੂ, ਬਾਕੀ ਆਪਾਂ ਵੀਡੀਓ 'ਚ ਵੀ ਜਿਹੜਾ ਉਹ ਦੱਸ ਦਾਂਗੇ। ਸਹੀ ਸਲਾਮਤ ਬਿਲਕੁਲ ਠੀਕ ਠਾਕ ਉਹ ਪਹੁੰਚ ਗਿਆ। ਤੇ ਜਿਨ੍ਹਾਂ ਨੇ ਬਾਈ ਉਹਨੇ ਲੈਣ ਆਉਣਾ ਸੀ ਉਹਨੂੰ ਏਅਰਪੋਰਟ ਤੋਂ ਲੈ ਗਏ ਤੇ ਉਹਨਾਂ ਦੇ ਘਰੇ ਉਹ ਪਹੁੰਚ ਗਿਆ। ਤੇ ਪਹਿਲਾਂ ਆਪਾਂ ਦੱਸਿਆ ਹੀ ਤੁਹਾਨੂੰ ਵੀਡੀਓ 'ਚ, ਇਟਲੀ ਗੁਰਿੰਦਰ ਗਿਆ ਵਰਕ ਵੀਜ਼ੇ ਦੇ ਉੱਪਰ ਹਨਾ। ਤੇ ਵਧੀਆ ਉਹਦੇ ਨਾਲ ਗੱਲ ਹੋ ਗਈ ਫੋਨ ਤੇ। ਤੇ ਮੈਂ ਆਇਆ ਸੀ ਅਮਲੋਹ, ਥੋੜ੍ਹਾ ਜਿਹਾ ਕੰਮ ਸੀਗਾ ਆਪਾਂ ਨੂੰ। ਸੋ ਇਹ ਅੱਜ ਦਾ ਆਪਣਾ ਬਲੌਗ ਸੀਗਾ ਸਾਰਾ, ਆਪਾਂ ਤੁਹਾਨੂੰ ਦਿਖਾਇਆ ਹਨਾ ਪਿੰਡ ਤੋਂ ਲੈ ਕੇ ਕਿਵੇਂ ਜਿਹੜਾ ਉਹ ਸਫ਼ਰ ਬੰਦੇ ਦਾ ਹੁੰਦਾ ਜਦੋਂ ਘਰ ਛੱਡ ਕੇ ਜਾਣਾ ਬਹੁਤ ਔਖਾ ਹੁੰਦਾ ਨਾ। ਕਿਉਂਕਿ ਜਿਵੇਂ ਆਪਾਂ ਜੀ ਘੁੰਮਣ ਜਾਂਦੇ ਹਾਂ, ਜਿਵੇਂ ਮੈਂ ਟਰੈਵਲ ਕਰਦਾ, ਮੈਂ ਘੁੰਮਣ ਜਾਂਦਾ ਤੇ 10 ਕੁ ਦਿਨਾਂ ਬਾਅਦ, 15 ਦਿਨਾਂ ਬਾਅਦ ਪਤਾ ਹੁੰਦਾ ਵੀ ਆਪਾਂ ਵਾਪਸ ਆਉਣਾ। ਤੇ ਜਦੋਂ ਬੰਦਾ ਬਾਹਰ ਜਾਂਦਾ ਤੇ ਐ ਨਹੀਂ ਪਤਾ 5 ਸਾਲ ਬਾਅਦ ਆਉਣਾ, 7 ਸਾਲ ਬਾਅਦ ਆਉਣਾ। ਤੇ ਬਾਕੀ ਬਲੌਗ ਆਪਾਂ ਤਾਂ ਹੀ ਸਾਰਾ ਬਣਾਇਆ ਸੀ, ਮੈਂ ਕਿਹਾ ਗੁਰਿੰਦਰ ਲਵੇ ਨਾਲੇ ਸਾਰੀ ਉਮਰ ਦੀ ਯਾਦਗਾਰ ਜਿਹੜੀ ਉਹ ਰਹੂਗੀ ਹਨਾ ਵੀ ਕਿਵੇਂ ਪਿੰਡੋਂ ਆਪਾਂ ਗਏ। ਤੇ ਸੋ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਹੋਰ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।